ਵੇਖੋ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੱਲ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਦੇ ਜਿਹੜੇ ਕਾਗਜ਼ ਭਰੇ ਜਾਣੇ ਸੀਗੇ ਤੇ ਸਾਡੇ ਕੈਂਡੀਡੇਟ ਵੀ ਖੜੇ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਜਦੋਂ ਇਹ ਗਏ ਆ ਉੱਥੇ ਕਾਗਜ਼ ਭਰਨ ਤੇ ਐਮਐਲਏ ਆਪ ਖੁਦ ਉੱਥੇ ਆਣ ਕੇ, ਹਰਮੀਤ ਸਿੰਘ ਸੰਧੂ ਆਣ ਕੇ ਸਾਡੀਆਂ ਬੀਬੀਆਂ ਭੈਣਾਂ ਦੇ ਜਿਹੜੇ ਆ ਉਹ ਹੱਥੀਂ ਪਏ ਆ ਤੇ ਨਾਲੇ ਇਹਨਾਂ ਦੇ ਜਿਹੜੇ ਆ ਕਾਗਜ਼ ਜਿਹੜੇ ਖੋਹ ਕੇ ਪਾੜ ਦਿੱਤੇ ਗਏ। ਨਾਲ ਉਹਨਾਂ ਦੇ ਪਤਾ ਨਹੀਂ ਕਿੰਨੇ ਕੁ ਬੰਦੇ ਲੈ ਕੇ ਆਏ ਆ ਆਪਣੇ, ਜਿਨ੍ਹਾਂ ਨੇ ਉੱਥੇ ਮਤਲਬ ਕਿ ਧੂਆ ਖੋਈ ਕੀਤੀ ਆ। ਮੈਂ ਇਹੋ ਪ੍ਰਸ਼ਾਸਨ ਨੂੰ ਕਹਿਣਾ ਚਾਹੂੰਗੀ ਕਿ ਉਦੋਂ ਤੁਸੀਂ ਕਿੱਥੇ ਸੀਗੇ ਜਦੋਂ ਇੰਨਾ ਕੁਝ ਹੋ ਰਿਹਾ ਸੀਗਾ, ਬੀਬੀਆਂ ਦੇ ਕਾਗਜ਼ ਜਿਹੜੇ ਪਾੜੇ ਜਾ ਰਹੇ ਸੀ ਤੇ ਪ੍ਰਸ਼ਾਸਨ ਕਿੱਥੇ ਸੀ, ਪ੍ਰਸ਼ਾਸਨ ਕੀ ਕਰ ਰਿਹਾ ਸੀਗਾ? ਤੇ ਪ੍ਰਸ਼ਾਸਨ ਨੂੰ ਮੈਂ ਇਹੋ ਅਪੀਲ ਕਰੂੰਗੀ, ਇੱਕ ਸਾਲ ਰਹਿ ਗਿਆ ਬਸ, ਤੇ ਤੁਸੀਂ ਇੰਨੇ ਧੱਕੇਸ਼ਾਹੀ ਨਾ ਕਰੋ। ਜਿਹੜੀ ਕਚਹਿਰੀ ਲੋਕਾਂ ਦੀ ਲੱਗਣੀ ਆ ਨਾ, ਉਦੋਂ ਤੁਹਾਨੂੰ ਜਵਾਬ ਦੇਣੇ ਉੱਥੇ ਜਿਹੜੇ ਔਖੇ ਹੋ ਜਾਣੇ ਆ। ਆਹ ਸਾਡੇ ਬੀਬੀ ਜੀ ਨੇ ਹਨਾ, ਤੇ ਇਹਨਾਂ ਦੇ ਵੀ ਹੱਥੋਂ ਜਿਹੜੀ ਫਾਈਲ ਖੋਹ ਕੇ ਹਰਮੀਤ ਸੰਧੂ ਨੇ ਆਪ ਪਾੜੀ ਆ। ਤੇ ਤੁਸੀਂ ਦੇਖੋ ਵੀ ਹਲਕੇ ਦਾ ਐਮਐਲਏ ਹੋ ਕੇ ਇਹੋ ਜਿਹੀਆਂ ਹਰਕਤਾਂ ਦੇ ਉੱਤਰ ਆਇਆ ਤੇ ਬਾਕੀ ਜਨਤਾ ਦਾ ਕੀ ਬਣੂਗਾ, ਬਾਕੀ ਜਨਤਾ ਕੀ ਕਰੂਗੀ? ਤੁਸੀਂ ਇਹਨਾਂ ਦੇ ਆਪ ਹੀ ਮੂੰਹੋਂ ਸੁਣੋ ਵੀ ਇਹਨਾਂ ਨਾਲ ਕੀ ਹੋਇਆ ਉੱਥੇ। ਬਿਲਕੁਲ ਜੀ, ਜੇ ਸਾਨੂੰ ਹਾਈ ਕੋਰਟ ਦਾ ਰੁਖ ਕਰਨਾ ਪਿਆ ਤੇ ਅਸੀਂ ਕਰਾਂਗੇ ਜ਼ਰੂਰ, ਕਿਉਂਕਿ ਧੱਕੇਸ਼ਾਹੀ ਬਹੁਤ ਹੋਈ ਆ। ਸਾਡੇ ਚਾਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਹੜੇ ਉਹ ਖਲੋਤੇ ਸੀਗੇ ਤੇ ਚੌਵਾਂ ਦੀਆਂ ਫਾਈਲਾਂ ਪਾੜ ਦਿੱਤੀਆਂ ਗਈਆਂ। ਕੀ ਗੱਲ, ਇੰਨਾ ਡਰ ਲੱਗ ਗਿਆ? ਇੱਕ ਦੇ ਤੇ ਰਹਿਣ ਦਿੰਦੇ, ਵੋਟਾਂ ਨਾਲ ਵੇਖਦੇ ਫਿਰ। ਇਹਨਾਂ ਨੇ ਇੱਕ ਦੀ ਵੀ ਨਹੀਂ ਰਹਿਣ ਦਿੱਤੀ। ਇੰਨੇ ਬੁਖਲਾਏ ਹੋਏ ਕਿਉਂ ਨੇ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਇੰਨੀ ਬੁਖਲਾਹਟ ਕਾਹਦੀ ਆ। ਜੇ ਤੁਸੀਂ ਐਮਐਲਏ ਬਣੇ ਆ, ਜੇ ਤੁਸੀਂ ਜਿੱਤੇ ਆ, ਤੁਹਾਨੂੰ ਲੱਗਦਾ ਆ ਵੀ ਲੋਕਾਂ ਨੇ ਪਿਆਰ ਦਿੱਤਾ, ਉਹ ਵਾਲਾ ਉਹ ਵੋਟਾਂ ਲੋਕਾਂ ਦੀਆਂ ਸੀਗੀਆਂ, ਜਨਤਾ ਦੀਆਂ ਸੀਗੀਆਂ, ਹੱਕ ਦੀਆਂ ਸੀਗੀਆਂ, ਤੇ ਫਿਰ ਤੁਸੀਂ ਹੁਣ ਜਿਹੜਾ ਫੇਰ ਉਹੀ ਕੰਮ ਸ਼ੁਰੂ ਕਰ ਲਿਆ। ਜੋ ਧੱਕੇਸ਼ਾਹੀ ਜਿਮਨੀ ਚੋਣ ਚ ਕੀਤੀ, ਉਹ ਇਹਨਾਂ ਨੇ ਇੱਥੇ ਕਰ ਦਿੱਤੀ। ਇੱਥੇ ਤੇ ਹੁਣ ਸ਼ਰੇਆਮ ਹੀ ਚੱਲ ਗਿਆ, ਗੁੰਡਾਗਰਦੀ ਚੱਲੀ ਆ ਪੂਰੀ। ਪੁਲਿਸ ਦੀ ਮੌਜੂਦਗੀ 'ਚ ਸਾਰਾ ਕੁਝ ਹੋਇਆ ਵਾ, ਪ੍ਰਸ਼ਾਸਨ ਉੱਥੇ ਮੌਜੂਦ ਸੀਗਾ। ਪ੍ਰਸ਼ਾਸਨ ਦੀ ਚੁੱਪੀ ਜਿਹੜੀ ਆ ਉਹ ਜਿਹੜੀ ਆ ਮਤਲਬ ਕਿ ਸਾਡੇ ਲੋਕਾਂ ਨੂੰ ਜਿਹੜੀ ਆ ਉਹ ਚੰਗੀ ਨਹੀਂ ਲੱਗ ਰਹੀ। ਪ੍ਰਸ਼ਾਸਨ ਨੂੰ ਇੰਨਾ ਚੁੱਪ ਨਹੀਂ ਰਹਿਣਾ ਚਾਹੀਦਾ।